J&K ਦੇ ਵਿੱਚ ਕਿਸ਼ਤਵਾੜ 'ਚ ਲਗਾਤਾਰ ਦੂਜੇ ਦਿਨ ਮੁੱਠਭੇੜ ਹੋਈ ਹੈ। ਕਿਸ਼ਤਵਾੜ ਦੇ ਵਿੱਚ ਸੁਰੱਖਿਆ ਬਲਾਂ ਦਾ ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ। ਡਰੋਨ ਦੇ ਰਾਹੀਂ ਅੱਤਵਾਦੀਆਂ ਦੀ ਭਾਲ ਦੇ ਵਿੱਚ ਜੁਟਿਆ ਹੋਇਆ ਸੁਰੱਖਿਆ ਬਲ। ਕਿਸ਼ਤਵਾੜ ਦੇ ਵਿੱਚ ਲੁਕੇ ਹੋਏ ਨੇ 3 ਤੋਂ 4 ਅੱਤਵਾਦੀ। ਕੱਲ੍ਹ ਐਨਕਾਊਂਟਰ ਦੇ ਵਿੱਚ ਇੱਕ ਜਵਾਨ ਸ਼ਹੀਦ ਹੋਇਆ ਸੀ ਤੇ ਇਸ ਦੇ ਵਿਚਾਲੇ ਲਗਾਤਾਰ ਮੁੱਠਭੇੜ ਅਜੇ ਵੀ ਜਾਰੀ ਹੈ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਲਗਾਤਾਰ ਐਨਕਾਊਂਟਰ ਕੀਤਾ ਜਾ ਰਿਹਾ ਹੈ। ਕਿਸ਼ਤਵਾੜ ਦੇ ਵਿੱਚ ਸੁਰੱਖਿਆ ਬਲਾਂ ਦੇ ਵੱਲੋਂ ਸਰਚ ਆਪਰੇਸ਼ਨ ਲਗਾਤਾਰ ਚਲਾਇਆ ਜਾ ਰਿਹਾ ਹੈ। ਤਾਂ ਡਰੋਨ ਦੇ ਰਾਹੀਂ ਅੱਤਵਾਦੀਆਂ ਦੀ ਭਾਲ ਦੇ ਵਿੱਚ ਸੁਰੱਖਿਆ ਬਲ ਲਗਾਤਾਰ ਜੁਟੇ ਹੋਏ ਨੇ। ਕਿਸ਼ਤਵਾੜ ਦੇ ਵਿੱਚ 3 ਤੋਂ 4 ਅੱਤਵਾਦੀ ਅਜੇ ਵੀ ਲੁਕੇ ਹੋਏ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਪੂਰੇ ਇਲਾਕੇ ਦੇ ਵਿੱਚ ਸਰਚ ਅਭਿਆਨ ਵੀ ਲਗਾਤਾਰ ਭਾਰਤੀ ਸੈਨਾ ਦੇ ਵੱਲੋਂ ਚਲਾਇਆ ਜਾ ਰਿਹਾ। ਤਾਂ ਕੱਲ੍ਹ ਦਰਅਸਲ ਐਨਕਾਊਂਟਰ ਦੇ ਵਿੱਚ ਇੱਕ ਜਵਾਨ ਸ਼ਹੀਦ ਹੋਇਆ ਸੀ। ਤਾਂ ਜੰਮੂ ਕਸ਼ਮੀਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। J&K ਦੇ ਵਿੱਚ ਕਿਸ਼ਤਵਾੜ 'ਚ ਲਗਾਤਾਰ ਦੂਜੇ ਦਿਨ ਵੀ ਸੁਰੱਖਿਆ ਬਲਾਂ ਦੇ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ ਹੈ। 3 ਤੋਂ 4 ਅੱਤਵਾਦੀ ਦਰਅਸਲ ਇਸ ਇਲਾਕੇ ਦੇ ਵਿੱਚ ਲੁਕੇ ਹੋਣ ਦੀ ਜੋ ਕਿ ਜਾਣਕਾਰੀ ਹੈ, ਜਿਸ ਨੂੰ ਲੈ ਕੇ ਲਗਾਤਾਰ ਭਾਰਤੀ ਸੈਨਾ ਦੇ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਅਗਲੀ ਵੱਡੀ ਖਬਰ ਅੰਮ੍ਰਿਤਸਰ ਦੇ ਵਿੱਚ ਮੰਦਰ ਤੇ ਗ੍ਰਨੇਡ ਅਟੈਕ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਗੁਰਗਾ ਗ੍ਰਿਫਤਾਰ ਕੀਤਾ ਗਿਆ। NIA ਨੇ ਅੱਤਵਾਦੀਆਂ ਦੇ ਮਦਦਗਾਰ ਨੂੰ ਕਾਬੂ ਕਰ ਲਿਆ। ਅੰਮ੍ਰਿਤਸਰ ਦੇ ਵਿੱਚ ਮੰਦਰ ਤੇ ਅਟੈਕ ਮਾਮਲੇ 'ਚ ਚੌਥੀ ਗ੍ਰਿਫਤਾਰੀ ਹੋਈ ਹੈ। ਮਾਰਚ ਮਹੀਨੇ ਦੇ ਵਿੱਚ ਦਰਅਸਲ ਮੰਦਰ ਤੇ ਹਮਲਾ ਹੋਇਆ ਸੀ। KLF ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਸੀ ਤੇ ਇਸੇ ਮਾਮਲੇ ਦੇ ਵਿੱਚ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਇਸ ਗ੍ਰਨੇਡ ਅਟੈਕ ਦਾ ਦਰਅਸਲ ਜੋ ਪੂਰਾ ਮਾਮਲਾ ਹੈ, ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਗੁਰਗਾ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। NIA ਨੇ ਅੱਤਵਾਦੀਆਂ ਦੇ ਮਦਦਗਾਰ ਨੂੰ ਕਾਬੂ ਕੀਤਾ। ਅੰਮ੍ਰਿਤਸਰ 'ਚ ਮੰਦਰ ਤੇ ਅਟੈਕ ਮਾਮਲੇ ਦੇ ਵਿੱਚ ਚੌਥੀ ਗ੍ਰਿਫਤਾਰੀ ਹੋਈ ਹੈ। ਤਾਂ ਗ੍ਰਨੇਡ ਅਟੈਕ ਮਾਮਲੇ ਦੀ ਦਰਅਸਲ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ 3 ਗ੍ਰਿਫਤਾਰੀਆਂ ਹੋ ਚੁੱਕੀਆਂ। ਦਰਅਸਲ ਅੰਮ੍ਰਿਤਸਰ ਦੇ ਵਿੱਚ ਮੰਦਰ ਤੇ ਗ੍ਰਨੇਡ ਅਟੈਕ ਕੀਤਾ ਗਿਆ ਸੀ ਮਾਰਚ ਮਹੀਨੇ ਦੇ ਵਿੱਚ, ਜਿਸ ਦੀ ਕਿ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਸੀ ਤੇ ਇਸੇ ਮਾਮਲੇ ਦੇ ਵਿੱਚ ਹੀ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਗੁਰਗਾ ਗ੍ਰਿਫਤਾਰ ਕੀਤਾ ਗਿਆ। NIA ਨੇ ਅੱਤਵਾਦੀਆਂ ਦੇ ਮਦਦਗਾਰ ਨੂੰ ਕਾਬੂ ਕੀਤਾ। ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਇਹ ਚੌਥੀ ਗ੍ਰਿਫਤਾਰੀ ਹੈ। ਹੁਣ ਤੱਕ 4 ਗ੍ਰਿਫਤਾਰੀਆਂ ਇਸ ਕੇਸ ਦੇ ਵਿੱਚ ਹੋ ਚੁੱਕੀਆਂ ਨੇ। ਦਰਅਸਲ ਮਾਰਚ ਮਹੀਨੇ ਦੇ ਵਿੱਚ ਹੀ ਮੰਦਰ ਤੇ ਹਮਲਾ ਕੀਤਾ ਗਿਆ ਸੀਗਾ ਮੁਲਜ਼ਮਾਂ ਦੇ ਵੱਲੋਂ। ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ ਤੇ ਇੱਕ ਇੱਕ ਕਰਕੇ ਇਸ ਤੋਂ ਪਹਿਲਾਂ 3 ਗ੍ਰਿਫਤਾਰੀਆਂ ਹੁੰਦੀਆਂ ਨੇ। ਲਗਾਤਾਰ ਇਸ ਕੇਸ ਦੇ ਵਿੱਚ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਹੁਣ NIA ਦੇ ਵੱਲੋਂ ਅੱਤਵਾਦੀਆਂ ਦੇ ਮਦਦਗਾਰ ਨੂੰ ਕਾਬੂ ਕੀਤਾ ਗਿਆ। ਪੂਰੇ ਮਾਮਲੇ ਦੇ ਵਿੱਚ ਇਹ ਚੌਥੀ ਗ੍ਰਿਫਤਾਰੀ ਹੋਈ ਹੈ।
ਤਾਂ ਲੁਧਿਆਣਾ ਦੇ ਵਿੱਚ ਸ਼ਰਾਬ ਦੇ ਨਾਲ ਮੌਤਾਂ ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਬੀਜੇਪੀ ਨੇ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਕਿੱਥੇ ਚੱਲ ਰਿਹਾ ਹੈ ਯੁੱਧ ਨਸ਼ੇ ਵਿਰੁੱਧ? ਬੀਜੇਪੀ ਨੇ ਸਵਾਲ ਕੀਤਾ ਸਰਕਾਰ ਨੂੰ ਕਿ ਕਿੱਥੇ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ। ਬੀਜੇਪੀ ਨੇ ਪੀੜਤ ਪਰਿਵਾਰ ਦੇ ਲਈ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ। ਕੱਲ ਸ਼ਰਾਬ ਪੀਣ ਦੇ ਨਾਲ 3 ਲੋਕਾਂ ਦੀ ਦਰਅਸਲ ਮੌਤ ਹੋਈ ਸੀ। ਨੂਰਵਾਲਾ ਰੋਡ ਦੇ ਸੰਨਿਆਸ ਨਗਰ ਇਲਾਕੇ ਦਾ ਇਹ ਪੂਰਾ ਮਾਮਲਾ ਹੈ ਤੇ ਮਾਮਲਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਬੀਜੇਪੀ ਨੇ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ, ਨਾਲ ਹੀ ਸਰਕਾਰ ਨੂੰ ਵੀ ਸਵਾਲ ਕੀਤਾ ਹੈ ਕਿ ਕਿੱਥੇ ਚੱਲ ਰਿਹਾ ਹੈ ਯੁੱਧ ਨਸ਼ੇ ਵਿਰੁੱਧ। ਬੀਜੇਪੀ ਨੇ ਪੀੜਤ ਪਰਿਵਾਰ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ। ਦਰਅਸਲ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਕੱਲ ਸ਼ਰਾਬ ਪੀਣ ਦੇ ਨਾਲ 3 ਲੋਕਾਂ ਦੀ ਜਾਨ ਚਲੀ ਗਈ ਸੀ। ਇਸ ਤੋਂ ਪਹਿਲਾਂ ਗੱਲ ਕਰੀਏ ਜਿਵੇਂ ਕਿ ਮਜੀਠਾ ਸ਼ਰਾਬ ਕਾਂਡ ਸਾਹਮਣੇ ਆ, ਮਜੀਠਾ ਦੇ ਵਿੱਚ ਵੀ 27 ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਾਨ ਗਈ ਸੀ। ਉਸ ਤੋਂ ਬਾਅਦ ਚ ਲੁਧਿਆਣਾ ਦੇ ਵਿੱਚ 3 ਲੋਕਾਂ ਦੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ। ਨੂਰਵਾਲਾ ਰੋਡ ਦੇ ਸੰਨਿਆਸ ਨਗਰ ਇਲਾਕੇ ਦਾ ਪੂਰਾ ਮਾਮਲਾ ਹੈ ਤੇ ਇਸ ਨੂੰ ਲੈ ਕੇ ਹੁਣ ਬੀਜੇਪੀ ਨੇ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ ਤੇ ਨਾਲ ਸਰਕਾਰ ਨੂੰ ਵੀ ਸਵਾਲ ਕੀਤਾ ਹੈ ਕਿ ਆਖਰਕਾਰ ਕਿੱਥੇ ਚੱਲ ਰਿਹਾ ਹੈ ਯੁੱਧ ਨਸ਼ੇ ਵਿਰੁੱਧ।
ਇਹ ਹੈ ਨਵਾਂ ਪੰਜਾਬ ਤੇ ਇਹ ਹੈ ਯੁੱਧ ਨਸ਼ਿਆਂ ਵਿਰੁੱਧ। ਕੋਈ ਹਜੇ ਤੱਕ ਦੱਸਿਆ ਨਹੀਂ ਗਿਆ, ਕੋਈ FIR ਦਰਜ ਨਹੀਂ ਕੀਤੀ ਗਈ, ਕੋਈ ਕੁਝ ਨਹੀਂ ਹੋਇਆ, ਸਿਰਫ ਪੋਸਟਰਬਾਜ਼ੀ। ਭਗਵੰਤ ਮਾਨ ਸਾਹਿਬ ਆਪ ਦੀ PR ਦੇ ਵਿੱਚ ਰੁੱਝੇ ਹੋਏ ਨੇ, ਪ੍ਰੈਸ ਕਾਨਫਰੰਸਾਂ ਦੇ ਵਿੱਚ ਰੁੱਝੇ ਹੋਏ ਨੇ, ਇਮੇਜ ਬਿਲਡਿੰਗ ਦੇ ਵਿੱਚ ਰੁੱਝੇ ਹੋਏ ਨੇ, ਪਰ ਇੱਥੇ ਲੋਕ ਮਰ ਰਹੇ ਨੇ, ਜ਼ਹਿਰੀਲੀਆਂ ਸ਼ਰਾਬਾਂ ਪੀ ਕੇ ਮਰ ਰਹੇ ਆ, ਨਸ਼ੇ ਨਾਲ ਮਰ ਰਹੇ ਆ।
ਡਰੱਗ ਇਸ਼ੂ ਸੀ, ਉਹ ਡਰੱਗ ਇਸ਼ੂ ਤੋਂ ਟੱਪ ਗਏ। ਇਹ ਤਾਂ ਸ਼ਰਾਬ ਹੀ ਨਕਲੀ ਵਿਕਣ ਲੱਗ ਗਈ ਸਭ ਜਗ੍ਹਾ ਔਰ ਕੰਟਰੋਲ ਹੀ ਹੈ ਨਹੀਂ। ਚਾਹੇ ਜਾਂਚ ਦਾ ਵਿਸ਼ਾ ਹੋਵੇ, ਚਾਹੇ ਲੱਖ ਇਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਅੱਜ ਜੋ ਹੁਣ ਤਾਈਂ ਦੀਆਂ ਇਨਫੋਰਮੇਸ਼ਨ ਆਉਂਦੀ ਹੈ ਤੇ ਸਭ ਨੂੰ ਪਤਾ ਆ ਵੀ ਇਹ ਸ਼ਰਾਬ ਕਰਕੇ ਮੌਤਾਂ ਹੋਈਆਂ। ਇਹ ਸ਼ਰਾਬ ਨਕਲੀ ਕੌਣ ਵੇਚ ਰਿਹਾ? ਤੁਹਾਡੇ ਠੇਕਿਆਂ ਤੋਂ ਵਿਕ ਰਹੀ ਹੈ ਜਾਂ ਕੋਈ ਮਾਫੀਆ ਇਹੋ ਜਿਹਾ ਐਕਟਿਵ ਹੈ ਜਿਹੜਾ ਸਰਕਾਰ ਦੀ ਪੈਟਰਨੇਜ ਥੱਲੇ, ਸਰਕਾਰ ਦੇ ਆਪ ਦੇ ਛਤਰ ਛਾਇਆ ਥੱਲੇ ਕੰਮ ਕਰ ਰਿਹਾ ਹੈ? ਅੱਗੇ ਤਾਂ ਸੁਣਦੇ ਸੀਗੇ ਉਸ ਸਾਈਡ ਤੇ, ਮਾਝਾ ਸਾਈਡ ਤੇ ਫੂਡ ਸਟ੍ਰੈਟਜੀਜ਼ ਹੁੰਦੀਆਂ ਸੀਗੀਆਂ, ਹੁਣ ਤਾਂ ਲੁਧਿਆਣੇ 'ਚ ਆ ਗਈਆਂ।
ਐਕਸਾਈਜ਼ ਡਿਪਾਰਟਮੈਂਟ ਸਰਕਾਰ ਦਾ ਹੋਵੇ, ਸੀਐਮ ਕੋਲ ਹੋਵੇ, ਔਰ ਉੱਥੇ ਬਾਰ-ਬਾਰ ਮੌਤਾਂ ਹੋਣ। ਔਰ ਜਦ ਮੈਂ ਰਾਤ ਨੂੰ ਕਹਿ ਕੇ ਆਇਆ ਕਿ ਸੀਐਮ ਸਾਹਿਬ, ਤੁਹਾਡਾ ਬਿਆਨ ਸੀਗਾ ਕਿ ਜੇ ਕੋਈ ਮੌਤ ਹੁੰਦੀ ਹੈ ਤੇ 302 ਦਾ ਮੁਕੱਦਮਾ ਦਰਜ ਕੀਤਾ ਜਾਊਗਾ, ਅੱਜ ਕਿੱਥੇ ਗਏ ਬਿਆਨ ਤੁਹਾਡੇ? ਅੱਜ ਪਰਿਵਾਰਾਂ ਨੂੰ ਜਿੱਥੇ ਇਹਨਾਂ ਨੇ ਖਰੀਦਣ ਦੀ ਕੋਸ਼ਿਸ਼ ਕੀਤੀ ਹੈ, ਵੇਖੋ ਇਹਨਾਂ ਨੇ ਕੱਲ੍ਹ ਤੋਂ ਲੱਗੇ ਹੋਏ ਨੇ, ਸਾਰੇ ਜਣੇ ਲੱਗੇ ਹੋਏ ਆ, ਜਿਨ੍ਹਾਂ ਦੇ ਘਰੇ ਮੌਤ ਹੋਈ ਹੈ ਉਹਨਾਂ ਨੂੰ ਕਰੋੜ ਕਰੋੜ ਰੁਪਏ ਕੰਪਨਸੇਸ਼ਨ ਦੇਣਾ ਤੁਹਾਡਾ ਫਰਜ਼ ਬਣਦਾ। ਔਰ ਇਸ ਤੋਂ ਇਲਾਵਾ ਉਹਨਾਂ ਦੇ ਘਰਾਂ ਚੋਂ ਕੇ ਬੱਚਿਆਂ ਨੂੰ ਨੌਕਰੀ ਦੇਣਾ ਤੁਹਾਡਾ ਫਰਜ਼ ਬਣਦਾ। ਇਹ ਹੁੰਦੀ ਹੈ ਸਟੇਟਮੈਨਸ਼ਿਪ, ਇਹ ਹੁੰਦੀ ਹੈ ਸਰਕਾਰ। ਜੇ ਆਪਾਂ ਸਰਕਾਰ ਲੁੱਟ ਖਸੁੱਟ ਵਾਲੇ ਪਾਸੇ ਤੁਰੀ ਆ ਤੇ ਅੱਜ ਉਹ ਸਰਕਾਰ ਜਿਹੜੀ ਹੈਗੀ ਆ।
ਇਹ ਸਮੇਂ ਕੋਈ ਰਾਜਨੀਤੀ ਰੋਟੀਆਂ ਸੇਕਣ ਦੇ ਨਹੀਂ ਹੁੰਦੇ। ਰਾਜਨੀਤੀ ਲਈ ਆਪਣੇ ਕੋਲ ਹੋਰ ਬਹੁਤ ਪਲੇਟਫਾਰਮ ਨੇ, ਜਿੱਥੇ ਮਰਜ਼ੀ ਗੱਲਾਂ ਕਰ ਲਈਏ, ਜਿੱਥੇ ਮਰਜ਼ੀ। ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਕਿਸੇ ਦੇ ਘਰ ਦੇ ਵਿੱਚ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ, ਤਾਂ ਉਹਨੂੰ ਵੀ ਆਪਾਂ ਰਾਜਨੀਤੀ ਤੌਰ ਤੇ ਵਰਤਣ ਲੱਗ ਪਈਏ। ਇਹ ਕੋਈ ਵੋਟਾਂ ਦੇ ਰਾਜਨੀਤੀ ਦੇ ਤੌਰ ਤੇ ਨਹੀਂ। ਜਿਹੜੇ ਸਾਡੇ ਤਿੰਨ ਜੀ ਗਏ ਆ, ਜਿਹੜੇ ਵੀ ਗਏ ਆ, ਉਹਦੇ ਲਈ ਸਾਡਾ ਉਹਨਾਂ ਦੇ ਪਰਿਵਾਰ ਨਾਲ ਤੇ ਸਾਡਾ ਉਹਨਾਂ ਜਾਣ ਵਾਲਿਆਂ ਨਾਲ ਦਿਲੋਂ ਦੁੱਖ ਆ ਸਾਨੂੰ।